ਤੁਹਾਨੂੰ Udham Singh ਵਾਲਾ ਦੇ ਦੇਵਾਂ ਰੈਫਰੈਂਸ, ਜੇ ਕਹੋ ਤੇ ਇਜਾਜ਼ਤ?
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਗੱਲ ਛੇੜੀ ਸੀਗੀ, ਉਹ ਚਲੋ ਕੋਈ ਸਾਡੇ ਭਰਾ ਨੇ ਇੱਥੇ ਪਹਿਲਾਂ ਪੱਤਰਕਾਰ ਹੀ ਹੁੰਦੇ ਸੀ, ਉਸ ਨਾਮ ਤੋਂ ਨੇ ਖੁਸ਼ਦੀਪ ਜੀ, ਤੇ ਉਹਨਾਂ ਨੇ ਮੈਨੂੰ ਆਲਰੇਡੀ ਵੀ ਭੇਜਿਆ ਵੀ ਸੀਗਾ ਤੇ ਬਾਅਦ ਦੇ ਵਿੱਚ ਹਾਂ ਜੀ, ਨਹੀਂ ਜੀ, ਅਧੂਰੀ ਤੇ ਆਪਾਂ ਛੱਡਣੀ ਨਹੀਂ, ਅਧੂਰੀ ਪ੍ਰੇਮ ਕਹਾਣੀ ਬੜੀ ਖਤਰਨਾਕ ਹੁੰਦੀ ਸਰ, ਕਈ ਵਾਰ ਫਿਰ ਤੁਹਾਨੂੰ ਪਤਾ ਜਨਮ ਲੈਣਾ ਪੈਂਦਾ।
ਉਸ ਦਿਨ ਜਿਹੜੀ ਗੱਲ ਅਧੂਰੀ ਰਹਿ ਗਈ ਸੀ ਥੋੜੀ ਜਿਹੀ।
ਆਹ ਦੇਖੋ ਜੀ, ਮੈਂ ਤੁਹਾਨੂੰ ਕਿਤਾਬ ਦਿਖਾ ਦਿੰਨਾ, ਕੈਮਰੇ 'ਚੋਂ ਸਾਰੇ ਪੇਜ ਆਈ ਜਾਣਗੇ। ਠੀਕ ਹੈ ਜੀ, ਇੱਕ ਹੋ ਗਿਆ, ਦੋ, ਠੀਕ ਹੈ ਜੀ।
ਪੇਜ ਨੰਬਰ ਦੱਸ ਦਿਓ ਮਾੜਾ ਜਿਹਾ, ਪਤਾ ਲੱਗ ਜਾਣਾ।
ਮੈਂ ਸਾਰਾ ਕੁਝ ਦੱਸੂਗਾ ਜੀ, ਕਿਉਂ ਘਬਰਾਉਂਦੇ ਹੋ?
ਹੂੰ।
ਤਿੰਨ, ਤੇ ਹੁਣ ਮੈਂ ਕਿਤਾਬ ਦਾ ਨਾਮ ਵੀ ਦੱਸ ਦਿੰਦਾ, ਕ੍ਰਾਂਤੀਕਾਰੀ ਸ਼ਹੀਦ Udham Singh, ਪੰਨਾ ਨੰਬਰ 23, ਇਹਦੇ ਤੇ ਇਹਨਾਂ ਦੀ ਬੰਸਾਵਲੀ ਆ।
ਜੀ।
ਇਹ ਕਲਿੱਪ ਤੁਸੀਂ ਕੱਟ ਕੇ ਚਲਾ ਲੈਣੀ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਏਗਾ। ਮਤਲਬ ਕ੍ਰਾਂਤੀਕਾਰੀ ਸ਼ਹੀਦ Udham Singh, ਪੰਨਾ ਨੰਬਰ 23, ਇੱਥੇ ਇਹਨਾਂ ਦੀ ਬੰਸਾਵਲੀ ਆ।
ਹੂੰ।
ਦਇਆਰਾਮ ਤੋਂ ਸ਼ੁਰੂ ਹੁੰਦੇ ਆ, ਜੰਮੂ ਗੋਤ, ਦਇਆਰਾਮ ਤੋਂ ਅੱਗੇ ਸੰਧੂ, ਸੰਧੂ ਤੋਂ ਅੱਗੇ ਹਰੀਆ, ਹਰੀਆ ਤੋਂ ਅਗਾਂਹ ਤਿੰਨ, ਜੋਧਾ, ਨੋਧਾ ਤੇ ਰਾਮਦਿਆਲ।
ਹੂੰ।
ਠੀਕ ਹੈ ਜੀ, ਤੇ ਇਹਦੇ ਵਿੱਚੋਂ ਗਾਂਹ ਜੋਧੇ ਚੋਂ ਕਹਿ ਲਓ ਬਸਾਊ ਤੇ ਵਧਾਊ। ਠੀਕ ਹੈ ਜੀ, ਫਿਰ ਅੱਗੇ ਆ ਜਾਓ, ਵਧਾਊ ਚੋਂ ਨਿੱਕੂ, ਆਸ ਕੌਰ, ਆਸ ਕੌਰ ਅੰਡਰਲਾਈਨ ਕਰ ਲੈਣਾ।
ਜੀ ਜੀ।
ਠੀਕ ਹੈ ਜੀ, ਨਿੱਕੂ, ਆਸ ਕੌਰ, ਆਸ ਕੌਰ ਤੋਂ ਗਾਂਹ ਆ ਗਈ ਪੀੜ੍ਹੀ ਇੰਦਰ ਸਿੰਘ, ਬਚਨ ਸਿੰਘ, ਖੁਸ਼ੀਨੰਦ ਤੇ ਇੰਦਰ ਕੌਰ। ਦੂਜੇ ਪਾਸੇ ਬਸਾਓ ਤੇ ਬਸ ਕੀਤਾ ਨਾ, ਦੂਜੀ ਪਾਸੇ ਬਸਾਓ ਤੋਂ ਆ ਗਿਆ ਕਾਕੂ ਤੇ ਚੂੜ, ਤੇ ਅੱਗੋਂ ਆ ਗਏ ਸਾਧੂ ਸਿੰਘ, ਸ਼ੇਰ ਸਿੰਘ, Udham ਸਿੰਘ।
ਹੂੰ। ਜੀ।
ਉਹ ਪੀੜ੍ਹੀ ਉੱਥੇ ਖਤਮ ਹੋ ਜਾਂਦੀ ਹੈ।
ਹੂੰ।
ਆਸ ਕੌਰ ਜਿਨ੍ਹਾਂ ਨੂੰ ਚਚੇਰੀ ਭੈਣ ਕਰਕੇ ਮਤਲਬ ਕਿ ਇਹਨਾਂ ਨੇ ਕਿਹਾ ਸੀਗਾ, 1974 ਵਿੱਚ ਪੰਜਾਬ ਸਰਕਾਰ ਨੇ ਆਸ ਕੌਰ ਨੂੰ Udham Singh ਦੀ ਸਕੀ ਚਚੇਰੀ ਭੈਣ ਹੋਣ ਕਾਰਨ ਪੈਨਸ਼ਨ ਲਗਾਈ ਸੀ। ਅਸਲ ਵਿੱਚ Udham Singh ਦੀ ਕੋਈ ਚਚੇਰੀ ਭੈਣ ਹੈ ਨਹੀਂ ਸੀ। ਇਹ ਨੋਟ ਹੈ ਬਕਾਇਦਾ ਕਿਤਾਬ ਦੇ ਵਿੱਚ, ਇਹ ਨੋਟ ਹੈ ਸਰ ਬਕਾਇਦਾ ਕਿਤਾਬ ਦੇ ਵਿੱਚ ਕਿ Udham Singh ਜੀ ਦੀ ਕੋਈ ਮਤਲਬ ਕਿ ਚਚੇਰੀ ਭੈਣ ਨਹੀਂ ਸੀ।
ਜੀ। ਹੂੰ।
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਪੀੜ੍ਹੀਆਂ ਬਹੁਤ ਦੂਰ ਦੂਰ ਹੋ ਜਾਂਦੀਆਂ ਨੇ ਅਗਾਂਹ ਜਾ ਕੇ।
ਜੀ।
ਸੋ ਉਹ ਮੈਨੂੰ ਯਾਦ ਸੀ, ਇਸ ਕਰਕੇ ਮੈਂ ਤੁਹਾਨੂੰ ਦੱਸਿਆ ਸੀਗਾ। ਆ ਬਕਾਇਦਾ ਫਿਰ ਇਹਦੇ ਵਿੱਚ ਨੋਟਿੰਗ ਹੈ ਕਿਤਾਬ ਦੇ ਵਿੱਚ ਕਿ ਸ਼ੇਰ ਸਿੰਘ ਉਰਫ ਉਦੇ ਸਿੰਘ ਉਰਫ ਫਰੈਂਕ ਬ੍ਰਾਜ਼ਿਲ ਸਪੁੱਤਰ ਟਹਿਲ ਸਿੰਘ। ਇਹ ਕੀ ਆ? ਇਹ ਕੀ ਆ? ਇਹ ਨੈਸ਼ਨਲ ਆਰਕਾਈਵਜ਼ ਆਫ ਇੰਡੀਆ, ਪੰਨਾ ਨੰਬਰ 1। ਇਹ ਅੰਮ੍ਰਿਤਸਰ ਜਿਹੜਾ ਸਿਟੀ ਕੋਤਵਾਲੀ ਸੀ ਉਹਦੇ ਵਿੱਚ ਇੱਕ ਬਿਆਨ ਦਿੱਤਾ ਗਿਆ ਸੀਗਾ ਪਟਿਆਲਾ ਰਿਆਸਤ ਵੱਲੋਂ।
ਜੀ ਜੀ।
ਠੀਕ ਹੈ ਜੀ, ਤਾਂ ਇਹਦੇ ਵਿੱਚ ਅੱਗੇ ਜਾ ਕੇ ਜੇ ਤੁਸੀਂ ਦੇਖੋਗੇ ਤਾਂ 28 ਨਵੰਬਰ 1984 ਨੂੰ ਸੁਨਾਮ ਵਿਖੇ ਲੇਖਕ ਵੱਲੋਂ ਮਾਈ ਆਸ ਕੌਰ ਨਾਲ ਕੀਤੀ ਗਈ ਭੇਟ ਵਾਰਤਾ। 1974 ਵਿੱਚ ਪੰਜਾਬ ਸਰਕਾਰ ਨੇ ਮਾਈ ਆਸ ਕੌਰ ਨੂੰ Udham ਸਿੰਘ ਦੀ ਸਕੀ ਚਚੇਰੀ ਭੈਣ ਹੋਣ ਕਾਰਨ ਪੈਨਸ਼ਨ ਲਾਈ ਸੀ। ਅਸਲ ਵਿੱਚ Udham ਸਿੰਘ ਦੀ ਕੋਈ ਚਚੇਰੀ ਭੈਣ ਨਹੀਂ ਸੀ।
ਹੂੰ।
ਆ ਲਓ ਜੀ, ਇਹ ਹਰ ਸਾਲ ਇਹ ਮੁੱਦਾ ਨਿਕਲ ਆਉਂਦਾ। ਸੋ ਅਸੀਂ ਕਿਸੇ ਨੂੰ ਕੋਈ ਹਰਟ ਨਹੀਂ ਕਰਨਾ ਚਾਹੁੰਦੇ, ਸਾਨੂੰ ਕਿਸੇ ਤੋਂ ਕੋਈ ਤਕਲੀਫ ਨਹੀਂ, ਜੋ ਮਰਜ਼ੀ ਮਿਲਦਾ ਸਰਕਾਰ ਤੋਂ ਲਓ, ਪਰ ਅਸੀਂ ਇਸ ਹੱਕ ਦੇ ਵਿੱਚ ਵੀ ਹਾਂ ਕਿ ਜਾਂ ਤਾਂ ਉਹਨਾਂ ਨੂੰ ਸੱਦੋ ਨਾ ਜਾਂ ਉਹਨਾਂ ਨੂੰ ਅਪਮਾਨਿਤ ਨਾ ਕਰੋ।
ਹੂੰ।
ਜੇ ਤੁਸੀਂ ਆਪਦੀ ਰਾਜਨੀਤੀ ਵਾਸਤੇ ਲੈ ਆਏ ਹੋ ਤਾਂ ਕੁੱਲ ਮਿਲਾ ਕੇ ਜੋ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਉਹ ਪੂਰਿਆਂ ਕਰ ਦਿੱਤਾ।
ਹੂੰ।
ਤੇਰੀ ਮੇਰੀ ਪ੍ਰੇਮ ਕਹਾਣੀ ਅਧੂਰੀ ਨਹੀਂ ਰਹਿ ਗਈ, ਆਪਾਂ ਤੁਹਾਨੂੰ ਦੱਸ ਦਿੱਤਾ। ਉਹ ਕੁਦਰਤੀ ਉਹ ਗੱਲ ਚੱਲੀ ਤੇ ਫਿਰ ਗੱਲ ਜਿਹੜੀ ਆ ਉਹ ਇੱਥੋਂ ਤੱਕ ਆ ਗਈ।
ਜੀ। ਚੇਤੇ ਆ ਗਈ ਆ ਤੇ ਕਲੀਅਰ ਵੀ ਹੋ ਗਈ।
ਤੇਰੇ ਮੇਰੇ ਪਿਆਰ ਦੀਆਂ ਗੱਲਾਂ ਕਿੱਥੋਂ ਤੱਕ ਜਾ ਪੁੱਜੀਆਂ।
ਜੀ ਜੀ, ਗੱਲ ਕਾਫੀ ਅੱਗੇ ਜਾ ਪੁੱਜੀ ਹੈ ਤੇ ਕਾਫੀ ਸਾਰੇ ਦੋਸਤ ਵੀ ਜੁੜ ਚੁੱਕੇ ਨੇ ਜੀ। ਬਹੁਤ ਬਹੁਤ ਸ਼ੁਕਰੀਆ ਰਤਨਜੋਤ ਸੰਧੂ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਜਗਤਾਰ ਸਿੰਘ ਜੀ ਬਹੁਤ ਬਹੁਤ ਸ਼ੁਕਰੀਆ ਜੀ। ਹੈਰੀ ਜੀ ਤੁਹਾਡਾ ਵੀ ਸ਼ੁਕਰੀਆ ਤੇ ਦਿਆਲ ਅਮਨ ਜੀ ਬਹੁਤ ਸ਼ੁਕਰੀਆ।
ਹਾਂਜੀ ਨਿਰਮਲ ਸਿੰਘ ਜੀ, ਬਿਲਕੁਲ ਬਿਲਕੁਲ, ਮੈਂ ਇਸੇ ਕਿਤਾਬ ਦਾ ਹੀ ਜ਼ਿਕਰ ਕੀਤਾ ਸੀਗਾ ਜੋ ਰਕੇਸ਼ ਕੁਮਾਰ ਜੀ ਵੱਲੋਂ ਲਿਖੀ ਗਈ ਹੈ।
ਹੂੰ।
ਉਦੋਂ ਆਪਾਂ ਲਾਈਵ ਦੇ ਵਿੱਚ ਕਾਲ ਵੀ ਲਾਈ ਸੀ, ਚਲੋ ਉਹਨਾਂ ਦਾ ਰੁਝੇਵਾਂ ਸੀਗਾ ਤੇ ਠੀਕ ਹੈ, ਪਰ ਉਸ ਤੋਂ ਬਾਅਦ ਉਹ ਸਾਰਾ ਕੁਝ ਆਪਾਂ ਨੂੰ ਮਿਲ ਗਿਆ ਸੀਗਾ ਜੀ।